ਇਹ ਬੇਵਕੂਫੀਆਂ ਨੇ ਸਰਕਾਰਾਂ ਦੀਆਂ, ਉਹਨਾਂ ਨੂੰ ਪਤਾ ਨਹੀਂ ਵੀ ਇਹ ਕਿਹੜੀ ਕੌਮ ਹੈ। ਇਹ ਸਾਡੇ ਗੁਰੂਆਂ ਨੇ ਆਪਦੇ ਬੱਚੇ ਵਾਰਤੇ ਇਸ ਮੁਲਕ ਲਈ। ਗੁਰੂ ਤੇਗ ਬਹਾਦਰ ਜੀ ਦਾ ਬੜਾ ਵੱਡਾ ਗੁਰਪੁਰਬ ਆ ਰਿਹਾ ਹੈ, ਚਾਂਦਨੀ ਚੌਂਕ 'ਚ ਆਪਦਾ ਸੀਸ ਦੇ ਦਿੱਤਾ ਇਹਨਾਂ ਵਾਸਤੇ, ਹਿੰਦ ਦੀ ਚਾਦਰ ਬਣੇ। ਤੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਵੀ ਹਟ ਜਾਓ, ਹਟ ਜਾਓ, ਔਖੇ ਹੋਵੋਗੇ। ਇਹ ਕੌਮ ਨਾ ਝੁਕੀ ਹੈ, ਨਾ ਕਦੇ ਝੁਕਦੀ ਹੈ। ਅੱਜ ਦਾ ਇਕੱਠ ਨੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ, ਅਕਲ ਸਿਖਾਤੀ ਹੋਣੀ ਆ। ਇਹ ਸਾਡੀ ਜਿਹੜੀ ਯੂਨੀਵਰਸਿਟੀ ਹੈ, ਸਾਡੀ ਵਿਰਾਸਤ ਹੈ। ਮੈਂ ਜ਼ਿੰਦਗੀ ਦੇ ਬਿਹਤਰੀਨ ਪੰਜ ਸਾਲ ਇੱਥੇ ਗੁਜ਼ਾਰੇ ਨੇ। ਇਸ ਯੂਨੀਵਰਸਿਟੀ ਨੇ ਮੈਨੂੰ ਜਿਉਣਾ ਸਿਖਾਇਆ ਹੈ।
ਬਿਲਕੁਲ।
ਤੇ ਤੁਸੀਂ ਯਾਰ ਜੇ ਕੁਝ ਦੇ ਨਹੀਂ ਸਕਦੇ, ਖੋਹਣ ਦਾ ਤਾਂ ਤੁਹਾਡਾ ਹੱਕ ਹੈ ਨਹੀਂ। ਲੋਕਤੰਤਰ ਆ, ਤੁਹਾਨੂੰ ਵੋਟਾਂ ਨਾਲ ਚੁਣਿਆ। ਤੁਹਾਨੂੰ ਲੋਕ ਅਠਾਰਾਂ ਪਰਸੈਂਟ ਜੀਐਸਟੀ ਦੇ ਕੇ ਤੁਸੀਂ ਗੱਡੀਆਂ 'ਚ ਘੁੰਮਦੇ ਹੋ, ਵੱਡੇ ਵੱਡੇ ਦਫ਼ਤਰ ਬਣਾਏ ਹੋਏ ਆ। ਇਹ ਸਾਰਾ ਕੁਝ ਲੋਕਾਂ ਦਾ ਪੈਸਾ ਹੈ। ਬਾਜ਼ ਆ ਜਾਓ, ਨਹੀਂ ਤਾਂ ਫਿਰ ਬਾਜ਼ ਤਾਂ ਪੰਜਾਬੀਆਂ ਨੂੰ ਲਿਆਉਣਾ ਆਉਂਦਾ। ਇਹ ਪੰਜਾਬ ਹੀ ਆ ਫਿਰ ਜਿਹੜਾ ਮੁੜ ਕੇ ਕਦੇ ਨੇਪਾਲ ਨਾ ਬਣ ਜੇ। ਅੱਜ ਵਾਲਾ ਹਾਲਾਤ ਤੁਸੀਂ ਦੇਖ ਲਓ, ਚੰਡੀਗੜ੍ਹ ਦਾ ਹਾਲ ਕੀ ਹੋਇਆ ਹਨਾ। ਇਹ ਕਿਉਂਕਿ ਜਿਉਂਦੀ ਜਾਗਦੀ ਕੌਮ ਆ। ਇਹ ਜਿਹੜੇ ਗੁਰੂਆਂ ਦਾ ਥਾਪੜਾ, ਪਹਿਲੇ ਗੁਰੂ ਸਾਡੇ ਗੁਰੂ ਨਾਨਕ ਦੇਵ ਜੀ ਜਿਹੜੇ ਆ, ਉਹਨਾਂ ਤੋਂ ਵੱਡਾ ਤਾਂ ਮੇਰਾ ਖਿਆਲ ਜਿਨ੍ਹਾਂ ਨੇ ਬਾਬਰ ਨਾਲ ਸਿੱਧਾ ਮੱਥਾ ਲਾਇਆ, ਉਸ ਤੋਂ ਬਾਅਦ ਤਾਂ ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਅਸੀਂ ਕੌਣ ਆ। ਤੇ ਇਹ।